ਅੱਡੇ ਬੱਚਿਆਂ ਮੇਰੇ ਅੱਗ ਲਾ ਕੇ ਫੁਕੂ'ਗਾ ਵਿੱਚ ਸਾਰੇ ਬੱਚੇ ਸਾਰਾ ਕੁਝ।
ਤਸਵੀਰਾਂ ਤਲਵੰਡੀ ਸਾਬੋ ਦੇ ਪਿੰਡ ਚੱਠੇਵਾਲ ਦੀਆਂ ਹਨ, ਜਿੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਦੇ ਸਮੇਂ ਕਿਸਾਨ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ। ਦਰਅਸਲ ਪ੍ਰਸ਼ਾਸਨ ਵੱਲੋਂ ਜਦੋਂ ਇੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਸੀ ਤਾਂ ਕਿਸਾਨਾਂ ਨੇ ਨਿਲਾਮੀ ਦਾ ਵਿਰੋਧ ਕੀਤਾ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਵੱਲੋਂ ਮੌਕੇ ਤੇ ਤੈਨਾਤ ਕਰ ਦਿੱਤਾ ਗਿਆ ਅਤੇ ਮਾਹੌਲ ਤਣਾਅਪੂਰਨ ਬਣ ਗਿਆ।
ਅੱਡੇ ਬੱਚਿਆਂ ਮੇਰੇ ਅੱਗ ਲਾ ਕੇ ਫੁਕੂ'ਗਾ ਵਿੱਚ ਸਾਰੇ ਬੱਚੇ ਸਾਰਾ ਕੁਝ।
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ। ਫਿਰ ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ, ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ।
ਕੌਣ ਦੇ ਰਿਹਾ ਸੀ ਬੋਲੀ? ਕੌਣ ਦੇ ਰਿਹਾ? ਖੁਦ ਆੜ੍ਹਤੀਏ ਦੇ ਰਹੇ।
ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।
ਤਸਵੀਰਾਂ ਤਲਵੰਡੀ ਸਾਬੋ ਦੇ ਪਿੰਡ ਚੱਠੇਵਾਲ ਦੀਆਂ ਹਨ, ਜਿੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਦੇ ਸਮੇਂ ਕਿਸਾਨ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ। ਦਰਅਸਲ ਪ੍ਰਸ਼ਾਸਨ ਵੱਲੋਂ ਜਦੋਂ ਇੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਸੀ ਤਾਂ ਕਿਸਾਨਾਂ ਨੇ ਨਿਲਾਮੀ ਦਾ ਵਿਰੋਧ ਕੀਤਾ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਵੱਲੋਂ ਮੌਕੇ ਤੇ ਤੈਨਾਤ ਕਰ ਦਿੱਤਾ ਗਿਆ ਅਤੇ ਮਾਹੌਲ ਤਣਾਅਪੂਰਨ ਬਣ ਗਿਆ।
ਅੱਡੇ ਬੱਚਿਆਂ ਮੇਰੇ ਅੱਗ ਲਾ ਕੇ ਫੁਕੂ'ਗਾ ਵਿੱਚ ਸਾਰੇ ਬੱਚੇ ਸਾਰਾ ਕੁਝ।
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ। ਫਿਰ ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ, ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ।
ਕੌਣ ਦੇ ਰਿਹਾ ਸੀ ਬੋਲੀ? ਕੌਣ ਦੇ ਰਿਹਾ? ਖੁਦ ਆੜ੍ਹਤੀਏ ਦੇ ਰਹੇ।
ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।
ਤਸਵੀਰਾਂ ਤਲਵੰਡੀ ਸਾਬੋ ਦੇ ਪਿੰਡ ਚੱਠੇਵਾਲ ਦੀਆਂ ਹਨ, ਜਿੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਦੇ ਸਮੇਂ ਕਿਸਾਨ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ। ਦਰਅਸਲ ਪ੍ਰਸ਼ਾਸਨ ਵੱਲੋਂ ਜਦੋਂ ਇੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਸੀ ਤਾਂ ਕਿਸਾਨਾਂ ਨੇ ਨਿਲਾਮੀ ਦਾ ਵਿਰੋਧ ਕੀਤਾ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਬਲ ਮੌਕੇ ਤੇ ਤੈਨਾਤ ਕਰ ਦਿੱਤਾ ਗਿਆ ਅਤੇ ਮਾਹੌਲ ਤਣਾਅਪੂਰਨ ਬਣ ਗਿਆ।
ਅੱਡੇ ਦੇ ਬੱਚਿਆਂ ਮੇਰੇ ਅੱ*ਗ ਲਾ ਕੇ ਫੁਕੂ'ਗਾ ਵਿੱਚ ਸਾਰੇ ਬੱਚੇ ਸਾਰਾ ਕੁਝ।
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ। ਫਿਰ ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ, ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ।
ਕੌਣ ਦੇ ਰਿਹਾ ਸੀ ਬੋਲੀ, ਕੌਣ ਦੇ ਰਿਹਾ? ਖੁਦ ਆੜ੍ਹਤੀਏ ਦੇ ਰਿਹਾ।
ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਵੇ।